ਦੋਸਤੋ, ਗੁਰਦਾਸਪੁਰ ਸ਼ਹਿਰ ਵਾਸੀਆਂ ਵਾਸਤੇ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ। ਪਿੰਡ ਹੱਲੇ ਦੇ ਰਹਿਣ ਵਾਲੀ ਰਣਵਿਜੇ ਲੜਕੀ ਨੇ ਜਿਹੜਾ ਨਾਰਥ ਇੰਡੀਅਨ ਕਰਾਟੇ ਚੈਂਪੀਅਨਸ਼ਿਪ ਹੋਈ, ਜੋ ਜੋ- ਜੋ ਕਿ ਜੇ ਐਂਡ ਕੇ ਵਿੱਚ ਹੋਈ ਸੀ, ਉਹਦੇ ਵਿੱਚ ਸਿਲਵਰ ਮੈਡਲ ਜਿੱਤ ਕੇ ਜਿਹੜਾ ਹੱਲੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਸਾਡੇ ਨਾਲ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਔਰ ਸ਼ੌਰਿਆ ਚੱਕਰ ਵਿਜੇਤਾ ਜਿਹੜੇ ਆ ਯੁੱਧਵੀਰ ਜੀ ਮੌਜੂਦ ਨੇ। ਉਹ ਰਣਵਿਜੇ ਦੇ ਜਿਹੜੇ ਦਾਦੂ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਆਪਣੀ ਬੇਟੀ ਦੇ ਜਿਹੜੇ ਮੈਡਲ ਜਿੱਤਣ ਬਾਰੇ ਕੀ ਕਹਿੰਦੇ ਨੇ। ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕ ਜੀ।
Thank you very much ਜੀ।
ਸਰ, ਬੇਟੀ ਨੇ ਮੈਡਲ ਜਿੱਤਿਆ ਔਰ ਨਾਂ ਰੋਸ਼ਨ ਕੀਤਾ ਪਿੰਡ ਹੱਲੇ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਬੇਟੀ ਰਣਵਿਜੇ ਚੌਧਰੀ ਮੇਰੀ ਪੋਤਰੀ ਹੈ ਔਰ ਇਹ ਲਿਟਲ ਫਲਾਵਰ ਕਨਵੈਂਟ ਸਕੂਲ ਚ ਪੜ੍ਹਦੀ ਆ ਤੇ ਸਾਡੇ ਇੱਥੇ ਬੱਗਾ ਸਪੋਰਟਸ ਅਕੈਡਮੀ ਬਾਬੋਵਾਲ ਵਿੱਚ ਇੱਕ ਖੁੱਲ੍ਹੀ ਸੀ, ਉਹਦੇ ਵਿੱਚ ਅਸਾਂ ਇਹਨਾਂ ਨੂੰ ਦੋਨਾਂ ਹੀ ਭੈਣ ਭਰਾਵਾਂ ਨੂੰ ਭਰਤੀ ਕਰਾਇਆ ਤੇ ਅਜੇ ਤਿੰਨ ਚਾਰ ਮਹੀਨੇ ਹੋਇਆ ਉਸ ਅਕੈਡਮੀ ਨੂੰ ਚੱਲਦਿਆਂ। ਔਰ ਬੜਾ ਹੀ ਮੈਂ ਕਈ ਵਾਰੀ ਉਸ ਅਕੈਡਮੀ 'ਚ ਗਿਆ, ਬੜਾ ਮਜ਼ਾ ਵੀ ਆਉਂਦਾ ਬੱਚਿਆਂ ਦੀ ਐਕਟੀਵਿਟੀਜ਼ ਵੇਖ ਕੇ। ਬੜੇ ਅੱਛੇ ਲਗਨ ਨਾਲ ਇਹਨਾਂ ਦੇ ਡਾਇਰੈਕਟਰ ਨੇ ਮਿਸਟਰ ਜੇ ਐਲ ਬੱਗਾ ਜੀ, ਔਰ ਓਨਰ ਵੀ ਨੇ, ਚੇਅਰਮੈਨ ਨੇ, ਔਰ ਕਾਫੀ ਸਟਾਫ ਵੀ ਇਹਨਾਂ ਨੇ ਰੱਖਿਆ ਜਿਹੜੇ ਕਿ ਕੋਚ ਇਹਨਾਂ ਨੂੰ ਸਿਖਲਾਈ ਕਰਦੇ ਆ। ਉਹਦੇ ਵਿੱਚ ਇਹ ਮੇਰੀ ਪੋਤਰੀ ਜਿਹੜੀ ਆ, ਆਪਾਂ ਤੇ ਨਾਰਥ ਏਰੀਆ ਦਾ ਇੰਟਰ ਸਟੇਟ ਹੀ ਕਹਿ ਸਕਦੇ ਹਾਂ, ਹਿਮਾਚਲ, ਪੰਜਾਬ, ਜੰਮੂ, ਕਸ਼ਮੀਰ, ਅ, ਇਸ ਏਰੀਆ ਦੇ ਬੱਚੇ ਜੰਮੂ ਦੇ ਵਿੱਚ ਕੰਪੀਟੀਸ਼ਨ ਹੋਇਆ ਸੀ, ਜਿਹਦੇ ਵਿੱਚ ਜੇ ਐਲ ਬੱਗਾ ਜੀ ਆਪਣੀ ਅਕੈਡਮੀ ਵੱਲੋਂ ਬੱਚੇ ਲੈ ਕੇ ਗਏ ਸੀ, ਜਿਨ੍ਹਾਂ ਨੇ ਮੈਨੂੰ ਪਤਾ ਲੱਗਾ ਕਿ ਗਿਆਰਾਂ ਮਾਡਲ ਅਵਾਰਡ ਉੱਥੋਂ ਜਿੱਤ ਕੇ ਲਿਆਂਦੇ ਆ, ਜਿਹੜਾ ਕਿ ਬੜੀ ਖੁਸ਼ੀ ਦੀ ਗੱਲ ਆ। ਸਾਨੂੰ ਮਾਣ ਆ ਜੇ ਐਲ ਬੱਗਾ ਅਕੈਡਮੀ ਦੇ ਉੱਤੇ ਕਿ ਸਪੋਰਟਸ ਅਕੈਡਮੀ ਬੜੇ ਥੋੜ੍ਹੇ ਚਿਰ ਤੋਂ ਚਲੀ ਆ ਔਰ ਇੰਟਰ ਸਟੇਟ ਹੀ ਕਹਿ ਸਕਦੇ ਹਾਂ ਅਸੀਂ ਇਸ ਕੰਪੀਟੀਸ਼ਨ ਦੇ ਵਿੱਚੋਂ ਜੰਮੂ 'ਚ ਜਿਹੜਾ ਹੋਇਆ ਸੀਗਾ, ਉੱਥੋਂ ਇਹ ਜਿੱਤ ਕੇ ਆਏ ਨੇ ਗਿਆਰਾਂ ਅਵਾਰਡ, ਜਿਨ੍ਹਾਂ ਵਿੱਚ ਮੇਰੀ ਪੋਤਰੀ ਰਣਵਿਜੇ ਚੌਧਰੀ ਜੀ ਇਹ ਸਿਲਵਰ ਮੈਡਲ ਨਾਲ ਉੱਥੋਂ ਆਨਰ ਲੈ ਕੇ ਆਈ ਹੈ। ਮੈਂ ਬਹੁਤ ਖੁਸ਼ ਹਾਂ, ਸਾਡਾ ਪਰਿਵਾਰ ਖੁਸ਼ ਹੈ ਔਰ ਸਾਡਾ ਪਰਿਵਾਰ ਹੀ ਇੱਕ ਇਹੋ ਜਿਹਾ ਪਰਿਵਾਰ ਹੈ ਕਿ ਜਿਨ੍ਹਾਂ ਬੜੀ ਛੋਟੇ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ ਅਵਾਰਡ ਹਾਸਲ ਕੀਤੇ ਆ। ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਰਣਵਿਜੇ ਚੌਧਰੀ ਦਾ ਪਾਪਾ ਜੀ ਆ ਸ਼ਮੀਮ ਚੌਧਰੀ ਜੀ, ਇਹਨਾਂ ਨੇ ਇਹ ਅਵਾਰਡ ਲੈ ਕੇ ਆਏ ਨੇ ਦਿੱਲੀ ਤੋਂ, ਦਿੱਲੀ ਤੋਂ ਅਵਾਰਡ ਲੈ ਕੇ ਆਏ ਨੇ, ਜਿਹੜਾ ਕਿ ਗੁੱਡ ਸਰਵਿਸ ਵਾਸਤੇ ਇਹਨਾਂ ਦੇ ਪਾਪਾ ਨੂੰ ਇਹਨਾਂ ਦੇ ਅ, ਜਿਹੜੇ ਓਨਰ ਨੇ ਮਿਸਟਰ ਉਦੇ ਕੋਟਕ ਜੀ, ਕੋਟਕ ਬੈਂਕ ਵਾਲੇ ਜਿਹੜੇ ਆ, ਉਹਨਾਂ ਨੇ ਅੱਛੀਆਂ ਸੇਵਾਵਾਂ ਵਾਸਤੇ ਇਹਨਾਂ ਨੂੰ ਅ, ਸਨਮਾਨਿਤ ਕੀਤਾ। ਇਸ ਤੋਂ ਅੱਗੇ ਮੈਂ ਜੇ ਤੁਹਾਨੂੰ ਹੋਰ ਦੱਸਾਂ ਕਿ ਆਹ ਅਵਾਰਡ ਹੈ।
ਜਿਹੜਾ ਕਿ ਸ਼੍ਰੀਮਤੀ ਇੰਦਰਾ ਗਾਂਧੀ ਜੀ ਸਾਡੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਦਿੱਤਾ ਸੀਗਾ, ਜਿਹਨੂੰ ਕਿ ਤਾਮਰ ਪੱਤਰ ਕਹਿੰਦੇ, ਫਰੀਡਮ ਫਾਈਟਰ ਨੂੰ ਦਿੰਦੇ ਆ। ਨਾਲ ਹੀ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਵੀ ਹੋਏ ਆ, ਉਹਨਾਂ ਨੇ ਵੀ ਇਹ ਪ੍ਰਮਾਣ ਪੱਤਰ ਨਾਲ ਸਨਮਾਨਿਤ ਕੀਤਾ। ਔਰ ਉਹ ਸਾਹਮਣੇ ਮੇਰੀ ਵਾਈਫ ਬੈਠੀ ਆ, ਉਹਨਾਂ ਨੇ ਸਾਹਮਣੇ ਤੁਹਾਡੇ ਵੇਖੀ ਆ, ਫੋਟੋ ਲੱਗੀ ਹੋਈ ਆ ਕਿ ਰਾਸ਼ਟਰਪਤੀ ਕੋਲੋਂ ਅਵਾਰਡ ਲਿਆ ਸੀਗਾ, ਬਰੇਵਰੀ ਅਵਾਰਡ ਹੈ ਸ਼ੌਰੀਆ ਚੱਕਰ, ਉਹ ਹਾਸਲ ਕੀਤਾ। ਮੈਨੂੰ ਵੀ ਰਾਸ਼ਟਰਪਤੀ ਨੇ ਨੇ ਸ਼ੌਰੀਆ ਚੱਕਰ ਅਵਾਰਡ ਦਿੱਤਾ ਸਾਡੇ ਦੋਵਾਂ ਜੀਆਂ ਨੂੰ। ਔਰ ਮੇਰੀ ਅ, ਛੋਟੀ ਬੇਟੀ ਹੈ, ਅ, ਨਿਧੀ ਚੌਧਰੀ ਦੀ ਬੇਟੀ, ਮੇਰੀ ਪੋ ਦੋਹਤਰੀ ਆ, ਉਹ ਇੱਥੇ ਡੀ- ਅ, ਕੀ ਹੈ, ਦਿੱਲੀ ਪਬਲਿਕ ਸਕੂਲ ਦੇ ਵਿੱਚ ਕਰਾਟੇ ਦਾ ਹੀ ਕੰਪੀਟੀਸ਼ਨ ਹੋਇਆ ਸੀ, ਜਿਹਦੇ ਵਿੱਚ ਸੈਕੰਡ ਪੋਜੀਸ਼ਨ ਲੈ ਕੇ ਆਈ ਸੀ ਔਰ ਬਾਅਦ ਚ ਕੁਰੂਕਸ਼ੇਤਰ ਗਈ ਸੀ, ਉੱਥੇ ਵੀ ਜਾ ਕੇ ਇਹਨਾਂ ਦਾ ਕੰਪੀਟੀਸ਼ਨ ਹੋਇਆ। ਸੋ ਉਸੇ ਹੀ ਕੜੀ ਨੂੰ ਲੈਂਦਿਆਂ ਹੋਇਆਂ ਸਾਡੇ ਪਰਿਵਾਰ ਦੇ ਵਿੱਚੋਂ ਰਣਵਿਜੇ ਚੌਧਰੀ, ਜਿਹੜੇ ਕਿ ਬੱਗਾ ਸਪੋਰਟਸ ਅਕੈਡਮੀ ਦੀ ਸਟੂਡੈਂਟ ਆ ਔਰ ਉਹਨਾਂ ਨੇ ਜੰਮੂ ਦੇ ਵਿੱਚੋਂ ਅਵਾਰਡ ਜਿੱਤ ਕੇ ਲਿਆਈ ਆ। ਸਾਡੇ ਪਰਿਵਾਰ ਨੂੰ ਤਾਂ ਮਾਣ ਹੈ ਹੀ ਆ, ਨਾਲ ਇਸ ਅਕੈਡਮੀ ਨੂੰ, ਇਸ ਅਕੈਡਮੀ ਦੇ ਮਾਲਕਾਂ ਨੂੰ, ਉੱਥੋਂ ਦੇ ਕੋਚ ਨੂੰ, ਉੱਥੋਂ ਦੇ ਸਟਾਫ ਨੂੰ ਬਹੁਤ ਬਹੁਤ ਵਧਾਈ ਆ ਕਿ ਜਿਨ੍ਹਾਂ ਨੇ ਇੱਕ ਛੋਟਾ ਜਿਹਾ ਅ, ਪੌਦਾ ਲਾਇਆ ਸੀ, ਜਿਹੜਾ ਕਿ ਬੜੀ ਜਲਦੀ ਹੀ ਅਚੀਵਮੈਂਟ ਕਰ ਰਹੀ ਹੈ। ਗੋਲਡ ਮੈਡਲ ਲੈ ਕੇ ਆਏ ਨੇ, ਸਿਲਵਰ ਮੈਡਲ ਲੈ ਕੇ ਆਏ ਨੇ, ਦੂਸਰਾ ਕਾਂਸੇ ਮੈਡਲ ਵੀ ਲੈ ਕੇ ਆਏ ਨੇ। ਗਿਆਰਾਂ ਅਵਾਰਡ ਲੈ ਕੇ ਆਉਣਾ ਬੜੇ ਸ਼ਾਰਟ ਟਾਈਮ ਦੇ ਵਿੱਚ, ਮੈਂ ਤਾਂ ਸਮਝਦਾ ਬਹੁਤ ਵੱਡੀ ਅਚੀਵਮੈਂਟ ਹੈ ਇਸ ਅਕੈਡਮੀ ਦੀ। ਮੈਂ ਇੱਕ ਵਾਰੀ ਲੱਖ ਲੱਖ ਵਧਾਈ ਫੇਰ ਇਹਨਾਂ ਬੱਚਿਆਂ ਨੂੰ ਦਿੰਦਾ ਜਿਹੜੇ ਅਵਾਰਡ ਲੈ ਕੇ ਆਏ ਨੇ।
ਨੇ ਵੀ ਪੰਜਾਬ, ਹਰਿਆਣਾ, ਹਿਮਾਚਲ, ਜੇ ਐਂਡ ਕੇ ਵਾਲੇ ਬੱਚਿਆਂ ਨੂੰ ਹਰਾ ਕੇ ਜਿਹੜਾ ਸਿਲਵਰ ਮੈਡਲ ਜਿੱਤਿਆ। ਗੱਲਬਾਤ ਕਰਾਂਗੇ ਰਣਵਿਜੇ ਨਾਲ। बेटा, बहुत बहुत मुबारक।
Thank you.
अ, क्या नाम है और कौन सी क्लास में पढ़ते हो और कौन से स्कूल में पढ़ते हो?
मेरा नाम रणविजय है। मैं Little Flower Convent Senior Secondary School में पढ़ती हूँ और क्लास सिक्स। ग्यारह साल की हूँ।
कैसा लग रहा है मेडल जीत के?
मुझे काफ़ी ज़्यादा अच्छा लग रहा है।
मैं देख रहा हूँ दादू जी तो ज़्यादा ही खुश है।
हाँ जी, काफ़ी ज़्यादा प्राउड है उनको मेरे पे।
कैसी प्रैक्टिस रहती है आपकी?
काफ़ी ज़्यादा अच्छी प्रैक्टिस रहती है हमारी। रूटीन में जो एक्टिविटीज़ होती हैं, वो काफ़ी ज़्यादा मतलब स्टिमुलेटर जैसे होती हैं, वैसी होती हैं कि बच्चों का स्टैमिना बढ़े।
आने वाले दिनों में क्या कर रहे हो आगे?
आगे हम आगे काफ़ी अभी हमारा न्यू ईयर पे फंक्शन है, उसकी तैयारी कर रहे हैं और आगे वाले मैचेस की प्रैक्टिस कर रहे हैं।
पेरेंट्स का कैसा सहयोग रहता है?
काफ़ी ज़्यादा सपोर्टिव रहते हैं।
बहुत सारे बच्चे जो हैं, जन हमारे दर्शक आपको देख रहे हैं, क्या मैसेज देना चाहेंगे अपनी तरफ से?
मैं यही मैसेज देना चाहूँगी कि अ, हमें अपनी अपनी मेहनत करनी चाहिए। बड़े तो हमारा साथ देते ही हैं, पर हमें अपना वो करना चाहिए। और लास्ट में मेरा एक सारी गर्ल्स को मैसेज है कि we can do everything, nothing is impossible for us.
ਦੇ ਜਿਹੜੇ ਓਨਰ ਨੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਇਸ ਬੇਟੀ ਬਾਰੇ।
ਅ, ਸਭ ਤੋਂ ਪਹਿਲਾਂ ਤੇ ਮੈਂ ਚੌਧਰੀ ਪਰਿਵਾਰ ਨੂੰ ਬਹੁਤ ਮੁਬਾਰਕ ਦੇਣਾ ਚਾਹੁੰਦਾ ਕਿ ਇਹਨਾਂ ਨੇ ਆਪਣੀ ਜਿਹੜੀ ਮੈਡਲ ਜਿੱਤ ਦੀ ਪਰੰਪਰਾ ਆ, ਉਹਨੂੰ ਕਾਇਮ ਰੱਖਿਆ। ਆਪਣੇ ਮਾਣਯੋਗ ਯੁੱਧਵੀਰ ਜੀ ਚੌਧਰੀ, ਇਹਨਾਂ ਨੇ ਸ਼ੌਰਿਆ ਚੱਕਰ ਜਿੱਤਿਆ, ਇਹਨਾਂ ਦੀ ਮਿਸਿਸ ਨੇ ਸ਼ੌਰਿਆ ਚੱਕਰ ਵਿਜੇਤਾ ਨੇ। ਇਹਨਾਂ ਦੇ ਬੱਚੇ ਨੇ ਹੁਣੇ ਦੱਸਿਆ ਕਿ ਉਹਨਾਂ ਨੇ ਵੀ ਮੈਡਲ ਜਿੱਤੇ ਆ। ਤੇ ਹੋਏ ਤੇ ਸਾਡੀ ਅਕੈਡਮੀ ਦੀ ਸਟੂਡੈਂਟ, ਉਹਨਾਂ ਦੀ ਪੁੱਤਰੀ ਰਣਵਿਜੇ ਚੌਧਰੀ ਵੀ, ਜਿਹੜੀ ਕਿ ਜੰਮੂ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਈ ਆ ਤੇ ਮੈਂ ਇਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਤੇ ਖਾਸ ਤੌਰ 'ਤੇ ਸਾਨੂੰ ਤਾਂ ਖੁਸ਼ੀ ਆਈ ਕਿਉਂਕਿ ਸਾਡੀ ਅਕੈਡਮੀ ਦੀ ਸਟੂਡੈਂਟ ਆ।
ਸਰ, ਗੱਲ ਕਰੀਏ ਤਾਂ ਤੁਹਾਡੀ ਸ਼ੋਭਾ ਸਪੋ- ਬੱਗਾ ਸਪੋਰਟਸ ਅਕੈਡਮੀ ਵੱਲੋਂ ਦਿਨੋਂ ਦਿਨ ਬੱਚੇ ਜਿਹੜੇ ਮੈਡਲ ਜਿੱਤ ਕੇ ਆ ਰਹੇ ਨੇ, ਝੜੀ ਲੱਗੀ ਹੋਈ ਨੇ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਜੀ ਸਪੈਸ਼ਲੀ ਸਭ ਤੋਂ ਪਹਿਲਾਂ ਤੇ ਬੱਚਿਆਂ ਦੀ ਮਿਹਨਤ ਆ ਤੇ ਉਹਨਾਂ ਤੋਂ ਬਾਅਦ ਜਿਹੜੇ ਕੋਚਿਸ ਨੇ, ਉਹ ਬੱਚਿਆਂ ਨੂੰ ਬੜੀ ਲਗਨ ਨਾਲ ਪ੍ਰੈਕਟਿਸ ਕਰਾਉਂਦੇ ਆ। ਔਰ ਮੇਰਾ ਮੰਨਣਾ ਹੈ ਕਿ ਸਭ ਤੋਂ ਵੱਡਾ ਸਹਿਯੋਗ ਬੱਚਿਆਂ ਦੇ ਪੇਰੈਂਟਸ ਦਾ ਕਿ ਬੱਚਿਆਂ ਨੂੰ ਸਮੇਂ 'ਤੇ ਤਿਆਰ ਕਰਕੇ ਅਕੈਡਮੀ 'ਚ ਭੇਜਦੇ ਆ ਔਰ ਬੱਚਿਆਂ ਦੀ ਡਾਈਟ ਦਾ ਔਰ ਬਾਕੀ ਜਿਹੜੀ ਉਹਦੀ ਪੜ੍ਹਾਈ ਆ ਤੇ ਸਪੋਰਟ ਨੂੰ ਬੜਾ ਬੈਲੈਂਸ ਬਣਾ ਕੇ ਚੱਲਦੇ ਆ। ਤੇ ਇਸ ਲਈ ਸਾਡੀ ਜਿਹੜੀ ਪਰਫੋਰਮੈਂਸ ਆ, ਇਹ ਇੱਕ ਟੀਮ ਵਰਕ ਹੈ। ਅਸੀਂ ਸਾਰੇ ਮਿਲ ਕੇ ਪ੍ਰਯਾਸ ਕਰ ਰਹੇ ਹਾਂ, ਜਿਹਦੇ ਨਤੀਜੇ ਵੱਲੋਂ ਸਾਡੇ ਜਿਹੜੇ ਬੱਚਿਆਂ ਦੇ ਮੈਡਲ ਆ ਰਹੇ ਆ।
ਸਰ, ਆਪਾਂ ਦੇਖ ਰਹੇ ਹਾਂ ਕਿ ਜਿੱਥੇ ਬੱਚੇ ਜਾ ਰਹੇ ਆ, ਉੱਥੋਂ ਤੋਂ ਉਹਨਾਂ ਨੂੰ ਸਨਮਾਨ ਮਿਲ ਹੀ ਰਿਹਾ, ਅਕੈਡਮੀ ਵੱਲੋਂ ਵੀ ਬੜਾ ਸਨਮਾਨਿਤ ਕੀਤਾ ਜਾ ਰਿਹਾ ਬੱਚਿਆਂ ਨੂੰ। ਇਹ ਕਿੱਧਰ ਦਾ ਉਪਰਾਲਾ ਹੈ?
ਅਸੀਂ ਅ, ਨਵੇਂ ਸਾਲ 'ਤੇ ਇਹ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ ਇੱਕ ਆਪਣੇ ਲੈਵਲ 'ਤੇ ਇੱਕ ਛੋਟਾ ਜਿਹਾ ਗੈਟ ਟੂਗੇਦਰ ਪ੍ਰੋਗਰਾਮ ਰੱਖਿਆ, ਜਿਹਦੇ ਸਾਰੇ ਪੇਰੈਂਟਸ ਨੂੰ ਇਨਵਾਈਟ ਕੀਤਾ ਕਿ ਉਹ ਸਾਡੀ ਖੁਸ਼ੀ ਵਿੱਚ ਸ਼ਾਮਲ ਹੋਣ। ਉਹ ਨਾਲ ਹੀ ਸਾਰੇ ਬੱਚਿਆਂ ਨੂੰ ਆਪਣੀ ਅਕੈਡਮੀ ਵੱਲੋਂ ਸਨਮਾਨਿਤ ਕੀਤਾ ਜਾਏਗਾ। ਜਿਹੜੇ ਉਹ ਮੈਡਲ ਸਰਟੀਫਿਕੇਟ ਜਿੱਤ ਕੇ ਲਿਆਏ, ਉਹ ਤਾਂ ਹੈ ਹੀ ਆ। ਇਸ ਤੋਂ ਇਲਾਵਾ ਵੀ ਅਸੀਂ ਜਿੰਨੇ ਵੀ ਸਾਡੇ ਕੋਲ ਸਟੂਡੈਂਟ ਉੱਥੇ ਪ੍ਰੈਕਟਿਸ ਕਰਦੇ ਆ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕਰਾਂਗੇ ਨਵੇਂ ਸਾਲ 'ਤੇ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ ਵਿੱਚ?
ਅੰਤ ਵਿੱਚ ਮੈਂ ਸਾਰੇ ਹੀ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਜਿੱਦਾਂ ਕਿ ਸਭ ਜਾਣਦੇ ਨੇ ਕਿ ਅੱਜ ਪੂਰੇ ਪੰਜਾਬ ਵਿੱਚ ਇੱਕ ਕਿਸਮ ਦਾ ਨਸ਼ਿਆਂ ਦਾ ਹੜ੍ਹ ਚੱਲਿਆ ਹੋਇਆ, ਤੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਤੇ ਚੰਗੀ ਸਿਹਤ ਵਾਸਤੇ ਬੱਚਿਆਂ ਨੂੰ ਸਪੋਰਟਸ ਪਾਸੇ ਜੋੜਨ। ਜਿੱਦਾਂ ਕਿ ਇੱਕ ਕਹਾਵਤ ਵੀ ਆ ਕਿ ਸਵਸਥ ਸਰੀਰ ਵਿੱਚ ਸਵਸਥ ਆਤਮਾ ਨਿਵਾਸ ਕਰਦੀ ਆ। ਇਸ ਲਈ ਅਗਰ ਬੱਚੇ ਫਿਜ਼ੀਕਲ ਫਿੱਟ ਹੋਣਗੇ ਤਾਂ ਉਹਨਾਂ ਦਾ ਦਿਮਾਗ ਵੀ ਚੰਗਾ ਕੰਮ ਕਰੇਗਾ, ਤਾਂ ਪੜ੍ਹਾਈ ਵਿੱਚ ਵੀ ਚੰਗੇ ਰਹਿਣਗੇ। ਤੇ ਮੈਂ ਸਾਰੇ ਹੀ ਸਪੈਸ਼ਲੀ ਗੁਰਦਾਸਪੁਰ ਵਾਸੀਆਂ ਨੂੰ ਇਹ ਮੈਸੇਜ ਦਿੰਦਾ ਕਿ ਬੱਚਿਆਂ ਨੂੰ ਸਪੋਰਟਸ ਵਿੱਚ ਭੇਜੋ, ਬੇਸ਼ੱਕ ਕਿਸੇ ਵੀ ਸਪੋਰਟਸ ਵਿੱਚ ਜਾਣ, ਪਰ ਕਿਸੇ ਨਾ ਕਿਸੇ ਸਪੋਰਟਸ ਵਿੱਚ ਉਹ ਜ਼ਰੂਰ ਹਿੱਸਾ ਲੈਣ। ਜੋ ਸਾਡੀ ਅਕੈਡਮੀ ਦੀ ਗੱਲ ਆ, ਅਸੀਂ ਆਪਣੀ ਅਕੈਡਮੀ ਵਿੱਚ ਜਿਮਨਾਸਟਿਕ ਔਰ ਕਰਾਟੇ ਕਰਾਉਂਦੇ ਹਾਂ। ਅਗਰ ਕੋਈ ਜਿਮਨਾਸਟਿਕ ਜਾਂ ਕਰਾਟੇ ਆਪਣੇ ਬੱਚਿਆਂ ਨੂੰ ਕਰਾਉਣ ਦਾ ਚਾਹਵਾਨ ਹੈ ਤਾਂ ਉਹ ਸਾਡੀ ਅਕੈਡਮੀ ਵਿੱਚ ਵਿਜ਼ਿਟ ਕਰਨ।